ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਆ ਤੇ ਇੱਕ ਗੱਭਣ ਸੂਣ ਵਾਲੀ ਆ। ਆਓ ਪੁੱਛ ਲੈਨੇ ਮਾਤਾ ਤੋਂ ਡਿਟੇਲ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ? ਵਧੀਆ।
ਹਾਂ, ਠੀਕ ਠਾਕ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਤਾਂ ਪਰਮਜੀਤ ਆ, ਉਹ ਮੁੰਡੇ ਦਾ ਨਾਮ ਬੋਲ ਦਿੰਦੇ ਆ ਮਨਪ੍ਰੀਤ ਸਿੰਘ।
ਠੀਕ ਹੈ ਜੀ। ਪਿੰਡ ਗਿੱਲ ਕੋਠੇ ਹੈ ਨਾ?
ਗਿੱਲ ਕੋਠੇ ਨੇੜੇ ਇੱਕ ਪੱਖੋ ਕੈਂਚੀਆਂ ਇੱਧਰ ਸਹਿਣਾ।
ਤੇ ਸਹਿਣਾ ਪਿੰਡ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ।
ਹਾਂ।
ਪਿੰਡ ਬਈ ਗਿੱਲ ਕੋਠੇ ਆ ਤੇ ਨੇੜੇ ਪੱਖੋ ਕੈਂਚੀਆਂ ਦੇ ਸਹਿਣਾ ਰਹਿ ਜਾਂਦਾ। ਬਰਨਾਲੇ ਤੋਂ ਬਾਜੇ ਖਾਨੇ ਨੂੰ ਜਾਂਦੇ ਉਹ ਰੋਡ ਦੇ ਬਿਲਕੁਲ ਉੱਪਰ ਪਿੰਡ ਆ ਬਈ, ਤੇ ਪੱਖੋ ਕੈਂਚੀਆਂ ਆਉਂਦੇ, ਉਸ ਤੋਂ ਬਾਅਦ ਗਿੱਲ ਕੋਠੇ, ਫਿਰ ਸਹਿਣਾ ਆ ਜਾਂਦਾ। ਠੀਕ ਆ। ਮੋਬਾਈਲ ਨੰਬਰ ਬੋਲ ਦੇ ਮਾਤਾ।
75891 88352।
ਇਹ ਮਾਤਾ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਮਾਤਾ ਜਿਹੜੀ ਇਹ ਬੈਠ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਬੇਟੇ।
ਕਦੋਂ ਸੂਈ ਆ?
ਇਹ ਕੱਲ ਤੜਕੇ 8 ਵਜੇ।
ਠੀਕ ਆ। ਬੱਚਾ ਕੀ ਦੇਤਾ ਇਹਨੇ?
ਬੱਚਾ।
ਬੱਚਾ ਦੇਤਾ। ਤੇ ਜੇਰ ਪੈ ਗਈ ਨੀ?
ਹਾਂ, ਜੇਰ ਓਕੇ ਪੁੱਤ।
ਠੀਕ ਆ। ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਇਸ ਟਾਈਮ ਇਹਦਾ 8 ਕਿਲੋ ਤਿਆਰ ਆ।
8 ਲੀਟਰ ਤਿਆਰ ਆ ਨੈਟ ਹਨਾ।
ਤਿਆਰ ਆ ਨੈਟ ਤੇ ਜਮਾ 8 ਲੀਟਰ।
ਜਾਤ ਬਰੀਡ ਇੰਨੀ ਚੰਗੀ ਆ, ਗਰਮੀ ਨੇ ਬਿਲਕੁਲ ਨਹੀਂ ਮੰਨਣੀ, ਤੇ ਫੈਂਟ ਆ ਜਿਹੜੀ ਪੂਰੀ ਚੰਗੀ ਉਹ ਮੱਝਾਂ ਵਰਗਾ ਦੁੱਧ ਉਹ, ਥਣ ਲੇਵਾ ਕਮਾਲ ਦਾ।
ਪੂਰੀ ਵਧੀਆ, ਪੂਰੀ ਵਧੀਆ, ਪੂਰੀ ਵਧੀਆ, ਇੱਕ ਨੰਬਰ, ਇੱਕ ਨੰਬਰ ਪੁੱਤ, ਇੱਕ ਨੰਬਰ, ਪੂਰੀ ਵਧੀਆ।
ਹਾਂ, ਚਵਾਈ ਚੁਈ ਕਿਵੇਂ ਆ? ਨੰਬਰ ਇੱਕ ਨੰਬਰ, ਠੰਡੀ ਸੀਲ ਵੀ ਆ ਪੂਰੀ। ਅਡਰ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਨੇੜ ਤੋਂ ਅਡਰ ਚੈੱਕ ਕਰਵਾਉਂਦੇ ਆ ਦੀ ਸਾਰਿਆਂ ਬਈ। ਬਹੁਤ ਚੰਗਾ ਅਡਰ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਮਾੜੀ ਤੋਰ ਕੇ ਦਿਖਾ ਦੋ ਮਾਤਾ।
ਦਿਖਾਉਣਾ
ਲੈ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਸੂਈ ਸਵਾਈ, ਬੱਚਾ ਮਗਰ ਬੱਚਾ ਹੋਇਆ।
ਤੂੰ ਤੋਰੇਂਗੀ, ਮੈਥੋਂ ਨਹੀਂ ਖਿੱਚ ਕੇ ਲੈ ਜੂਗੀ ਇਹ।
ਆ ਰੀੜ ਵੀ ਚੱਕ ਦੇ ਤੇ ਚੰਗੀ ਆ ਬਈ ਵੈੜ, ਤੇ ਥਣ ਥੁਣ ਵੀ ਚੰਗਾ ਲੱਗਿਆ।
ਹੜ ਇਹਦੇ ਵਿੱਚ ਫਸਾ ਲੈਂਦੀ ਹੈ।
ਕੱਦ ਵੱਡ ਬਹੁਤ ਚੰਗਾ, ਕੱਲੇ ਸਿੰਗ ਸਿੰਗ ਆ, ਕਹਿੰਦੀ ਕੁਛ ਨਹੀਂ। ਲੈ ਮਾਤਾ ਬਜ਼ੁਰਗ ਆ, ਮੌਜ ਨਾਲ ਖੋਲੀ ਫਿਰਦੀ ਆ, ਪੂਰੀ ਠੰਡੀ ਸੀਲ ਆ, ਗਊ ਆ ਨਿਰੀ, ਦੁੱਧ ਪੂਰਾ ਚੰਗਾ ਪਾਊ ਤੇ ਸੰਘਣਾ ਦੁੱਧ ਹੋ, ਗਰਮੀ ਨੇ ਬਿਲਕੁਲ ਨਹੀਂ ਮੰਨਣੀ। ਮੁੱਲ ਕੀ ਰੱਖਿਆ ਮਾਤਾ ਦਾ?
ਬੰਨ ਮੁੱਲ ਇਹਦਾ 43,000।
43,000 ਰੁਪਇਆ। ਮਾਨਤਾਨ ਹੋ ਜਾਊਗਾ?
ਮਾਨ ਤਾਂ ਨਹੀਂ ਕਰਾਂਗੇ ਬਸ 43 ਚੋਂ।
ਠੀਕ ਆ। 43,000 ਰੁਪਇਆ ਮੁੱਲ ਆ, ਜਾਇਜ਼ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ
ਆਰਡਰ ਬਹੁਤ ਚੰਗਾ, ਸ਼ਾਮ ਨੂੰ ਦੇਖੋ ਬਾਈ ਅਡਰ ਪੂਰਾ ਐ ਫਸ ਕੇ ਖੜਦੀ ਹੋਊ ਨਾ ਮਾਤਾ।
ਹਾਂ, ਪੂਰੀ।
ਠੀਕ ਆ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਬੇਟੇ।
ਕਿੰਨੇ ਦਿਨ ਲੈਂਦੀ ਆ?
ਇਹ 5 ਤੋਂ 6 ਦਿਨ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਇਹਦਾ?
ਦੁੱਧ 15 ਲੀਟਰ ਦਿੱਤਾ ਪਹਿਲੇ ਸੂਏ।
ਠੀਕ ਆ।
ਹਾਂ,
ਅਡਰ ਦੇਖੋ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਚੰਗੀਆਂ, ਦਿਨ ਕਰਮ ਵਾਲੀ ਲੈਂਦੀ ਆ।
ਇੱਧਰ ਤੋਰ ਲੈ।
ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਚੈੱਕ ਕਰੋ ਬੈੜ ਦਾ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਕਮਾਲ ਦੀ ਤਿਆਰ ਕਰ ਲੈਣੀ ਆ। ਇਹਦਾ ਮੁੱਲ ਮਾਤਾ?
ਇਹਦਾ ਮਤਲਬ 45,000।
45,000 ਰੁਪਏ, ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰਦਾ।
ਠੀਕ ਆ, 45,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਆ ਦੇਖੀ
ਚੰਗੀ ਆ ਬੜ, ਢਿੱਲਾ ਢੋਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾਗਾ।
ਨਾ ਪਾ ਲੈ ਖੱਬਾ ਖੱਬਾ ਪਾ।
ਨੇੜ ਤੋਂ ਅਡਰ ਜ਼ਰੂਰ ਚੈੱਕ ਕਰਵਾਵਾਂਗੇ। ਲੈ ਦੇਖੋ ਬਾਈ, ਢਿੱਲਾਂ ਬਹੁਤ ਪਈਆਂ ਭਾਈ, ਰੁੱਗ ਭਰ ਲਾ। ਥਣ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਹੈ।
ਛੀਲ ਬਹੁਤ ਆ, ਲੈ ਪੁੱਤ।
ਹਾਂ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਕੋਈ ਨਹੀਂ ਆਈ।
ਨਗ ਮਾਤਾ ਕੋਲੇ ਦੋ ਸੀ, ਦੋਨੇ ਦਿਖਾਤੇ, ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਕੰਟੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।